ਵੱਡੀ ਖੁਸ਼ਖਬਰੀ ਦੱਸ ਦਈਏ ਕਿ UK ਦੇ ਵਿੱਚ ਹਜ਼ਾਰਾਂ ਭਾਰਤੀਆਂ ਨੂੰ ਹੁਣ ਮੁਫਤ ਐਂਟਰੀ ਤੇ ਵਰਕ ਵੀਜ਼ਾ ਮਿਲੇਗਾ। ਦਰਅਸਲ ਵੱਡੀ ਖਬਰ ਦਿੰਦੇ ਹੋਏ ਬ੍ਰਿਟਿਸ਼ ਸਰਕਾਰ ਨੇ ਭਾਰਤੀ ਨੌਜਵਾਨਾਂ ਦੇ ਲਈ ਇੱਕ ਸ਼ਾਨਦਾਰ ਸਕੀਮ ਸ਼ੁਰੂ ਕੀਤੀ ਹੈ। UK ਸਰਕਾਰ ਨੇ U K India Young Production Scheme ਦੋ ਹਜ਼ਾਰ ਪੱਚੀ ਦੇ ਤਹਿਤ ਤਿੰਨ ਹਜ਼ਾਰ ਭਾਰਤੀ ਨਾਗਰਿਕਾਂ ਨੂੰ ਦੋ ਸਾਲਾਂ ਲਈ UK ਦੇ ਵਿੱਚ ਰਹਿਣ, ਕੰਮ ਕਰਨ ਅਤੇ ਪੜ੍ਹਾਈ ਕਰਨ ਦਾ ਮੌਕਾ ਦਿੱਤਾ ਹੈ। ਤਾਂ ਇਸ ਸਕੀਮ ਦੇ ਲਈ ਅਰਜ਼ੀ ਦੀ ਪ੍ਰਕਿਰਿਆ ਜਿਹੜੀ ਕਿ ਬੈਲਟ ਲਾਟਰੀ ਪ੍ਰਣਾਲੀ ਦੇ ਰਾਹੀਂ ਹੋਵੇਗੀ, ਜੋ ਕਿ ਪੂਰੀ ਤਰ੍ਹਾਂ ਮੁਫਤ ਹੈ। ਤਾਂ ਦੱਸ ਦੇ ਕਿ ਬੈਲਟ ਅਰਜ਼ੀਆਂ ਗਵਰਨਮੈਂਟ ਡਾਟ ਯੂਕੇ ਦੇ ਉੱਤੇ ਅਠਾਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਦੁਪਹਿਰ ਢਾਈ ਵਜੇ ਤੱਕ I S T ਤੋਂ ਵੀਹ ਫਰਵਰੀ ਦੋ ਹਜ਼ਾਰ ਪੱਚੀ ਨੂੰ ਦੁਪਹਿਰ ਢਾਈ ਵਜੇ ਤੱਕ I S T ਤੱਕ ਖੁੱਲਣਗੀਆਂ। ਤਾਂ ਤਰੀਕਾਂ ਤੁਹਾਨੂੰ ਦੱਸ ਦਿੱਤੀਆਂ ਨੇ, ਟਾਈਮਿੰਗ ਵੀ ਦੱਸ ਦਿੱਤੀ ਹੈ। ਤਾਂ ਦੱਸ ਦੇ ਕਿ ਹੁਣ ਚੁਣੇ ਗਏ ਉਮੀਦਵਾਰਾਂ ਨੂੰ ਵੀਜ਼ਾ ਦੇ ਲਈ ਅਪਲਾਈ ਕਰਨ ਦੇ ਲਈ ਸੱਦਾ ਮਿਲੇਗਾ, ਜਿਸ ਤੋਂ ਬਾਅਦ ਉਹ ਦੋ ਸਾਲਾਂ ਤੱਕ UK ਦੇ ਵਿੱਚ ਰਹਿ ਸਕਦੇ ਨੇ। ਤਾਂ ਵੀਜ਼ਾ ਸਕੀਮ ਕਿਹੜੀ ਹੈ, ਕੀ ਹੈ, ਉਹ ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਦਰਅਸਲ U K India Young Production Scheme U K ਅਤੇ ਭਾਰਤ ਵਿਚਕਾਰ ਦੁਵਲੇ ਸਮਝੌਤੇ ਦਾ ਹਿੱਸਾ ਹੈ, ਜਿਸ ਦੇ ਤਹਿਤ ਤਿੰਨ ਹਜ਼ਾਰ ਭਾਰਤੀ ਨੌਜਵਾਨਾਂ ਨੂੰ ਹਰ ਸਾਲ ਦੋ ਸਾਲਾਂ ਤੱਕ UK ਦੇ ਵਿੱਚ ਰਹਿਣ, ਕੰਮ ਕਰਨ ਅਤੇ ਅਧਿਐਨ ਕਰਨ ਦੀ ਇਜਾਜ਼ਤ ਦਿੱਤੀ ਜਾਂਦੀ ਹੈ। ਜਿਸ ਦੇ ਵੀਜ਼ੇ ਦੇ ਲਈ ਅਪਲਾਈ ਕਰਨ ਦੇ ਲਈ ਨੌਕਰੀ ਦੀ ਪੇਸ਼ਕਸ਼ ਹੋਣਾ ਜ਼ਰੂਰੀ ਨਹੀਂ ਹੈ। ਸਾਲ ਦੋ ਹਜ਼ਾਰ ਤੇਈ ਦੇ ਵਿੱਚ ਇਸ ਯੋਜਨਾ ਦੇ ਤਹਿਤ ਇੱਕੀ ਸੌ ਭਾਰਤੀ ਨਾਗਰਿਕਾਂ ਨੂੰ ਵੀਜ਼ੇ ਜਾਰੀ ਕੀਤੇ ਗਏ ਸਨ। ਇਸ ਸਾਲ ਤਿੰਨ ਹਜ਼ਾਰ ਲੋਕਾਂ ਨੂੰ ਇਹ ਮੌਕਾ ਮਿਲਣ ਜਾ ਰਿਹਾ। ਦੱਸ ਦਈਏ ਕਿ ਜੇਕਰ ਉਮਰ ਦੀ ਗੱਲ ਕੀਤੀ ਜਾਵੇ, ਕਿਉਂਕਿ ਕੁਝ ਭਾਰਤੀ ਨਾਗਰਿਕਾਂ ਦੇ ਲਈ ਅਰਜ਼ੀ ਦੇ ਲਈ ਯੋਗਤਾ ਸ਼ਰਤਾਂ ਵੀ ਰੱਖੀਆਂ ਹੋਈਆਂ ਨੇ, ਤਾਂ ਦੱਸ ਦਈਏ ਕਿ ਉਮਰ ਜਿਹੜੀ ਕਿ ਅਠਾਰਾਂ ਤੋਂ ਤੀਹ ਸਾਲ ਦੇ ਵਿਚਕਾਰ ਹੋਣੀ ਚਾਹੀਦੀ ਹੈ। ਭਾਰਤੀ ਨਾਗਰਿਕ ਹੋਣਾ ਲਾਜ਼ਮੀ ਹੈ। ਘੱਟੋ ਘੱਟ ਦੋ ਹਜ਼ਾਰ ਪੰਜ ਸੌ ਤੀਹ ਪੌਂਡ, ਲਗਭਗ ਦੋ ਪੁਆਇੰਟ ਸੱਤਰ ਪੁਆਇੰਟ ਅੱਠ ਸੌ ਚੌਵੀ ਰੁਪਏ ਦੀ ਬਚਤ ਹੋਣੀ ਜ਼ਰੂਰੀ ਹੈ। ਇਹ ਰਕਮ ਅਰਜ਼ੀ ਤੋਂ ਪਹਿਲਾਂ ਅਠਾਈ ਦਿਨਾਂ ਤੱਕ ਲਗਾਤਾਰ ਬੈਂਕ ਖਾਤੇ ਦੇ ਵਿੱਚ ਹੋਣੀ ਚਾਹੀਦੀ ਹੈ। ਬਿਨੈਕਾਰ ਦਾ ਕੋਈ ਨਿਰਭਰ ਨਹੀਂ ਹੋਣਾ ਚਾਹੀਦਾ। ਅਠਾਰਾਂ ਸਾਲ ਤੋਂ ਘੱਟ ਉਮਰ ਦਾ ਬੱਚਾ। ਤਾਂ ਦੱਸ ਦੇ ਕਿ ਜਿਹੜੇ ਲੋਕ ਪਹਿਲਾਂ ਵੀ ਯੂਥ ਮੋਬਾਈਲਿਟੀ ਸਕੀਮ ਵੀਜ਼ਾ ਦੇ ਉੱਤੇ ਹਨ, ਉਹ ਅਪਲਾਈ ਨਹੀਂ ਕਰ ਸਕਦੇ। ਬਿਨੈਕਾਰ ਦੇ ਕੋਲ ਕਿਸੇ ਵੀ ਖੇਤਰ ਦੇ ਵਿੱਚ ਗ੍ਰੈਜੂਏਸ਼ਨ ਜਾਂ ਫਿਰ ਇਸ ਤੋਂ ਵੱਧ ਯੋਗਤਾ ਹੋਣੀ ਜ਼ਰੂਰੀ ਹੈ। ਤਾਂ ਇਹ ਕੁਝ ਸ਼ਰਤਾਂ ਰੱਖੀਆਂ ਹੋਈਆਂ ਨੇ। ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਜਿਹੜੇ UK ਦੇ ਨਾਗਰਿਕਾਂ ਦੇ ਲਈ ਹੈ, ਉਹ ਵੀ ਤੁਹਾਨੂੰ ਜ਼ਰੂਰ ਦੱਸ ਦਈਏ ਕਿ ਉਹਨਾਂ ਦੇ ਕੋਲ UK ਦੀ ਬੈਚਲਰ ਡਿਗਰੀ ਜਾਂ ਫਿਰ ਇਸ ਤੋਂ ਉੱਚੀ ਡਿਗਰੀ ਹੋਣੀ ਚਾਹੀਦੀ ਹੈ। ਅਰਜ਼ੀ ਦੇਣ ਤੋਂ ਪਹਿਲਾਂ ਆਪਣੇ ਬੈਂਕ ਖਾਤੇ ਦੇ ਵਿੱਚ ਘੱਟੋ ਘੱਟ ਦੋ ਲੱਖ ਪੰਜਾਹ ਹਜ਼ਾਰ ਤੀਹ ਦਿਨਾਂ ਤੱਕ ਰੱਖਣੇ ਰੱਖਣੇ ਹੋਣੇ ਚਾਹੀਦੇ ਨੇ ਤੇ ਹੋਰ ਸਾਰੀਆਂ ਯੋਗਤਾ ਸ਼ਰਤਾਂ ਨੂੰ ਪੂਰਾ ਕਰਨਾ ਲਾਜ਼ਮੀ ਹੈ। ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਅਪਲਾਈ ਕਰਨ ਦੇ ਲਈ UK ਤੁਸੀਂ ਕਿਸੇ ਨੂੰ Com, ਮਾਫ ਕਰਨਾ, ਗਵਰਨਮੈਂਟ ਡਾਟ ਕਾਮ U K ਦੀ ਅਧਿਕਾਰਤ ਵੈਬਸਾਈਟ ਦੇ ਉੱਤੇ ਜਾਣਾ ਪਵੇਗਾ ਅਤੇ ਬੈਲਟ ਦੇ ਵਿੱਚੋਂ ਹਿੱਸਾ ਲੈਣਾ ਪਵੇਗਾ। ਬੈਲਟ ਮੁਫਤ ਹੋਵੇਗੀ, ਜਿਸ ਦੇ ਵਿੱਚ ਉਮੀਦਵਾਰਾਂ ਨੂੰ ਆਪਣਾ ਨਾਮ, ਜਨਮ ਮਿਤੀ, ਪਾਸਪੋਰਟ ਵੇਰਵੇ, ਫੋਨ ਨੰਬਰ ਅਤੇ ਈਮੇਲ ਆਈਡੀ ਪ੍ਰਦਾਨ ਕਰਨੀ ਪਵੇਗੀ। ਹੁਣ ਗੱਲ ਦੱਸ ਦਿੰਦੇ ਆ ਕਿ ਬੈਲਟ ਦੀ ਆਖਰੀ ਮਿਤੀ ਕਿਹੜੀ ਹੋਵੇਗੀ। ਦੱਸਦੇ ਕਿ ਅਰਜ਼ੀਆਂ ਅਠਾਰਾਂ ਫਰਵਰੀ ਦੋ ਹਜ਼ਾਰ ਪੱਚੀ ਢਾਈ ਵਜੇ ਤੋਂ ਲੈ ਕੇ ਤੀਹ ਵੀਹ ਫਰਵਰੀ ਦੋ ਹਜ਼ਾਰ ਪੱਚੀ ਤੱਕ ਖੁੱਲਣਗੀਆਂ, ਉਹ ਵੀ ਢਾਈ ਵਜੇ ਤੱਕ। ਤਾਂ ਤਾਂ ਚੁਣੇ ਗਏ ਉਮੀਦਵਾਰਾਂ ਨੂੰ ਬੈਲਟ ਦੀ ਸਮਾਪਤੀ ਦੇ ਦੋ ਹਫ਼ਤਿਆਂ ਦੇ ਅੰਦਰ ਈਮੇਲ ਦੁਆਰਾ ਸੂਚਿਤ ਕੀਤਾ ਜਾਵੇਗਾ। ਬੈਲਟ ਪੂਰੀ ਤਰ੍ਹਾਂ ਰੈਂਡਮ ਦੇ ਉੱਤੇ ਆਧਾਰਿਤ ਹੋਵੇਗੀ। ਸਿਰਫ ਉਹਨਾਂ ਉਮੀਦਵਾਰਾਂ ਨੂੰ ਵੀਜ਼ਾ ਲਈ ਅਰਜ਼ੀ ਦੇਣ ਦਾ ਮੌਕਾ ਮਿਲੇਗਾ ਜੋ ਬੈਲਟ ਦੇ ਵਿੱਚ ਚੁਣੇ ਗਏ ਨੇ। ਤਾਂ ਦੱਸ ਦਈਏ ਕਿ ਚੁਣੇ ਗਏ ਉਮੀਦਵਾਰਾਂ ਨੂੰ ਈਮੇਲ ਰਾਹੀਂ ਸੂਚਨਾ ਪ੍ਰਾਪਤ ਹੋਵੇਗੀ ਕਿ ਉਹ ਵੀਜ਼ਾ ਲਈ ਅਰਜ਼ੀ ਦੇ ਸਕਦੇ ਨੇ। ਆਨਲਾਈਨ ਵੀਜ਼ਾ ਅਰਜ਼ੀ ਈਮੇਲ ਪ੍ਰਾਪਤ ਕਰਨ ਤੋਂ ਬਾਅਦ ਨੱਬੇ ਦਿਨਾਂ ਦੇ ਅੰਦਰ ਪੂਰੀ ਕੀਤੀ ਜਾਣੀ ਚਾਹੀਦੀ ਹੈ। ਵੀਜ਼ਾ ਅਰਜ਼ੀ ਦੇ ਨਾਲ ਬਾਇਓਮੈਟ੍ਰਿਕ ਅਤੇ ਬਾਇਓਮੈਟ੍ਰਿਕ ਜਮ੍ਹਾਂ ਕਰਾਉਣੇ ਹੋਣਗੇ। ਵੀਜ਼ਾ ਐਪਲੀਕੇਸ਼ਨ ਫੀਸ ਅਤੇ ਇਮੀਗ੍ਰੇਸ਼ਨ ਹੈਲਥ ਸਰਚਾਰਜ ਦਾ ਭੁਗਤਾਨ ਕਰਨਾ ਲਾਜ਼ਮੀ ਹੈ। ਇਸ ਦੇ ਨਾਲ ਹੀ ਵੀਜ਼ਾ ਪ੍ਰਾਪਤ ਕਰਨ ਤੋਂ ਬਾਅਦ ਉਮੀਦਵਾਰ UK ਦੇ ਵਿੱਚ ਦੋ ਸਾਲਾਂ ਦੇ ਲਈ ਰਹਿ ਸਕਦਾ ਹੈ। ਵੀਜ਼ਾ ਮਿਲਣ ਤੋਂ ਬਾਅਦ ਦੀ ਮੈਂ ਗੱਲ ਜਿਹੜੀ ਕਿ ਤੁਹਾਡੇ ਨਾਲ ਸਾਂਝੀ ਕਰ ਰਹੀ ਹਾਂ। ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਵੀਜ਼ਾ ਮਿਲਣ ਤੋਂ ਬਾਅਦ ਇਸ ਸਮੇਂ ਦੌਰਾਨ ਉਹ ਕੋਈ ਵੀ ਨੌਕਰੀ, ਪੜ੍ਹਾਈ ਜਾਂ ਫਿਰ ਯਾਤਰਾ ਕਰ ਸਕਦੇ ਨੇ। ਇਹ ਵੀਜ਼ਾ ਦੋ ਸਾਲਾਂ ਤੋਂ ਵੱਧ ਲਈ ਜਿਹੜਾ ਕਿ ਰੀਨਿਊ ਨਹੀਂ ਕੀਤਾ ਜਾ ਸਕਦਾ। ਦੋ ਸਾਲ ਪੂਰੇ ਹੋਣ ਤੋਂ ਬਾਅਦ ਉਮੀਦਵਾਰ ਦੇ ਲਈ ਭਾਰਤ ਪਰਤਣਾ ਲਾਜ਼ਮੀ ਹੋਵੇਗਾ। ਤਾਂ ਤੁਸੀਂ ਵੀ ਜੇਕਰ UK ਜਾਣ ਦੇ ਚਾਹਵਾਨ ਹੋ ਤਾਂ ਹੁਣੀ ਜਾ ਕੇ ਅਪਲਾਈ ਕਰੋ।